ਬਸ ਬਹੁਤ ਸ਼ੁਕਰ ਹੈ ਜੀ, ਵਾਹਿਗੁਰੂ ਨੇ ਆਪ ਬੁਲਾਉਂਦਾ, ਪ੍ਰਮਾਤਮਾ ਆਪ ਹੀ ਕਰਦਾ ਜੀ ਸਾਰਾ, ਪ੍ਰਮਾਤਮਾ ਆਪ ਹੀ ਬੁਲਾਉਂਦਾ ਆਪਣੀ ਹਾਜ਼ਰੀ।
बस नया साल है, भगवान जी की कृपा रहे हमेशा और कुछ नहीं चाहिए। ਵਾਹਿਗੁਰੂ ਦੀ ਕਿਰਪਾ ਰਹੇ, ਨਵਾਂ ਸਾਲ ਬਹੁਤ ਵਧੀਆ ਰਹਿਣਾ ਚਾਹੀਦਾ। Thank you.
ਬਸ ਵਾਹਿਗੁਰੂ ਜੀ ਅੱਗੇ ਅਰਦਾਸ ਹੈ, ਸਿਹਤ ਦੇਣ ਸਭ ਨੂੰ। ਸਭ ਤੋਂ ਵੱਡੀ ਪ੍ਰਾਇਓਰਟੀ ਸਿਹਤ ਦੀ ਹੈ, ਉਹ ਹੈ ਤਾਂ ਸਭ ਕੁਝ ਹੈ।
ਅਸੀਂ ਇਹੀ ਚਾਹੁੰਦੇ ਹਾਂ, ਹੇ ਪ੍ਰਮਾਤਮਾ ਹਰ ਇੱਕ ਦਾ ਭਲਾ ਕਰੀ। ਤੇ ਅੱਜ ਅਸੀਂ ਗੁਰਦੁਆਰੇ ਮੈਂ ਆਈ ਹਾਂ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਤੇ ਮਨ ਨੂੰ ਬਹੁਤ ਸਕੂਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਵਿਖੇ ਤੇ ਸ਼ਰਧਾਲੂਆਂ ਦਾ ਤੁਸੀਂ ਦੇਖ ਸਕਦੇ ਹੋ, ਇਕੱਠ ਦੇਖ ਸਕਦੇ ਹੋ, ਕਿੰਨੇ ਪ੍ਰੇਮ ਪਿਆਰ ਦੇ ਨਾਲ ਆਪਣੀ ਜ਼ਿੰਦਗੀ ਦੇ 2024 ਦੇ ਪਹਿਲੇ ਦਿਨ ਦੀ ਜੋ ਸ਼ੁਰੂਆਤ ਹੈ ਉਹ ਕਰਨ ਵਾਸਤੇ ਜੋ ਸੰਗਤਾਂ ਨੇ ਇੱਥੇ ਨਤਮਸਤਕ ਹੋਣ ਆਈਆਂ ਹੋਈਆਂ ਨੇ। ਸੋ ਦੇਖ ਸਕਦੇ ਹੋ ਕਿ ਠੰਡ ਦੇ ਬਾਵਜੂਦ ਵੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਕਿਸ ਤਰ੍ਹਾਂ ਸੰਗਤਾਂ ਵੱਡੀ ਤਾਦਾਦ ਵਿੱਚ ਪਹੁੰਚ ਰਹੀਆਂ ਨੇ।
ਬਸ ਬਹੁਤ ਸ਼ੁਕਰ ਹੈ ਜੀ, ਵਾਹਿਗੁਰੂ ਨੇ ਆਪ ਬੁਲਾਉਂਦਾ, ਪ੍ਰਮਾਤਮਾ ਆਪ ਹੀ ਕਰਦਾ ਜੀ ਸਾਰਾ, ਪ੍ਰਮਾਤਮਾ ਆਪ ਹੀ ਬੁਲਾਉਂਦਾ ਆਪਣੀ ਹਾਜ਼ਰੀ।
ਸਾਲ ਦੇ ਪਹਿਲੇ ਦਿਨ ਦੀ ਸ਼ੁਰੂਆਤ ਗੁਰੂ ਘਰ ਜਾ ਕੇ ਮੱਥਾ ਟੇਕ ਕੇ, ਮਨ 'ਚ ਕੀ ਫੀਲਿੰਗਸ ਨੇ, ਕੀ ਭਾਵ ਨੇ, ਸਾਂਝੇ ਕਰੋ।
बस नया साल है, भगवान जी की कृपा रहे हमेशा और कुछ नहीं चाहिए। ਵਾਹਿਗੁਰੂ ਦੀ ਕਿਰਪਾ ਰਹੇ, ਨਵਾਂ ਸਾਲ ਬਹੁਤ ਵਧੀਆ ਰਹਿਣਾ ਚਾਹੀਦਾ। Thank you.
ਬਸ ਜੀ ਇਹੀ ਆ, ਰੱਬ ਅੱਗੇ ਪ੍ਰਾਰਥਨਾ, ਸਾਰੇ ਰੱਬ ਸਭ ਨੂੰ ਸਤਮਤੀ ਦੇਵੇ, ਸਾਰੇ ਦਿਨ ਰਾਤ ਦੁਗਣੀ ਚੌਗਣੀ ਤਰੱਕੀ ਕਰਨ। ਇਹੀ ਸ਼ੁਕਰਾਨਾ ਕਰਦੇ ਹਾਂ ਅਸੀਂ ਰੱਬ ਅੱਗੇ, ਸਾਡੇ ਤੇ ਸਾਡੇ ਪਰਿਵਾਰ ਤੇ ਸਾਰੇ ਸੰਸਾਰ ਤੇ ਆਪਣਾ ਸੁੱਖ ਭਰਿਆ ਹੱਥ ਹਮੇਸ਼ਾ ਰੱਖੀ ਰੱਖੇ।
ਇੱਕ ਛੋਟੀ ਗੱਲ ਹੋਰ ਕਰੂੰਗਾ, ਜਿੰਨਾ ਕਿ ਮੈਂ ਸਮਝ ਪਾ ਰਿਹਾ ਤੁਸੀਂ ਹਿੰਦੂ ਫੈਮਿਲੀ ਬਿਲੋਂਗ ਕਰਦੇ ਹੋ, ਰਾਈਟ?
ਹਾਂਜੀ।
ਇਹ ਬੜੀ ਪਿਆਰੀ ਗੱਲ ਹੈ ਪੰਜਾਬ ਦੇ ਵਿੱਚ ਕਿ ਹਿੰਦੂ ਜਿਹੜੇ ਰਿਲੀਜਨ ਵਾਲੇ ਨੇ ਉਹ ਵੀ ਗੁਰਦੁਆਰਾ ਸਾਹਿਬ ਬਹੁਤ ਆਉਂਦੇ ਨੇ, ਸਿੱਖ ਜਿਹੜੇ ਵੀਰ ਨੇ ਉਹ ਵੀ ਮੰਦਿਰ ਬਹੁਤ ਜਾਂਦੇ ਨੇ। ਇਹ ਆਪਸੀ ਪਿਆਰ ਹੋਰ ਗੂੜ੍ਹਾ ਕਿਵੇਂ ਹੋ ਸਕਦਾ ਹੈ?
ਦੇਖੋ ਜੀ, ਜਦ ਤੱਕ ਆਪਾਂ ਇਹ ਗੱਲ ਨੂੰ ਸਮਝਾਂਗੇ ਪਰਮਾਤਮਾ ਇੱਕ ਆ, ਤਦ ਤੱਕ ਤਾਂ ਮੈਂ ਨਹੀਂ ਸਮਝਦਾ ਕਿ ਇਹ ਗੱਲਾਂ ਹੋਣੀਆਂ ਚਾਹੀਦੀਆਂ। ਹਿੰਦੂ ਸਿੱਖ 'ਚ ਨਾ ਫਰਕ ਸੀਗਾ, ਨਾ ਹੈਗਾ, ਨਾ ਹੋਊਗਾ, ਕਿਉਂਕਿ ਸਭ ਇੱਕੋ ਹੀ ਪਰਮਾਤਮਾ ਦੀ ਔਲਾਦ ਹੈ।
ਖਬਰਾਂ ਸੁਣਨ ਨੂੰ ਮਿਲ ਜਾਂਦੀਆਂ, ਕਦੀ ਕਦਾਰ ਹੋ ਜਾਂਦਾ।
ਦੇਖੋ, ਜਿਹੜੇ ਬੰਦੇ ਗਲਤ ਬੰਦੇ ਆ ਉਹ ਇਹ ਸਭ ਚੀਜ਼ਾਂ ਕਰਦੇ ਰਹਿੰਦੇ ਆ, ਉਹਨਾਂ ਨੇ ਕਰਨੀਆਂ ਹੀ ਆ। ਪਰ ਜਿਹੜਾ ਸਮਝਦਾਰ ਇਨਸਾਨ ਆ ਉਹ ਸਭ ਸਮਝਦਾ।
ਲੇਮੈਨ ਗੱਲ ਕਰੀਏ, ਇਹ ਪਿਆਰ ਹੀ ਆਪਸ
ਇਹ ਪਿਆਰ ਹੈ, ਇਹ ਆਪਾਂ ਇਕੱਠੇ ਹੀ ਸੀਗੇ, ਇਕੱਠੇ ਹੀ ਆ। ਸਿੱਖ ਪਰ ਕਿੱਥੋਂ ਆ? ਸਿੱਖੂ ਹਿੰਦੂ ਹੀ ਨੇ ਪਹਿਲਾਂ।
ਬਹੁਤ ਵਧੀਆ ਲੱਗਦਾ, ਮਨ ਨੂੰ ਸ਼ਾਂਤੀ ਮਿਲਦੀ ਆ ਕੇ। ਹਾਂਜੀ।
ਤੇ ਕੀ ਮੰਗਿਆ ਵਾਹਿਗੁਰੂ ਤੋਂ, ਪਰਮਾਤਮਾ ਕੀ ਮੰਗਿਆ ਪਰਿਵਾਰ ਲਈ?
ਸੁੱਖ ਸ਼ਾਂਤੀ ਫੈਮਿਲੀ ਦੀ। ਹਾਂਜੀ।
ਹਾਂਜੀ, ਕਿਵੇਂ ਲੱਗਦਾ?
ਹਾਂ, ਬਹੁਤ ਅੱਛਾ ਹੈ ਜੀ। ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਬਸ ਵਾਹਿਗੁਰੂ ਜੀ ਅੱਗੇ ਅਰਦਾਸ ਹੈ, ਸਿਹਤ ਦੇਣ ਸਭ ਨੂੰ।
ਆਹ ਵੱਡੀ ਗੱਲ।
ਸਭ ਤੋਂ ਵੱਡੀ ਪ੍ਰਾਇਓਰਟੀ ਸਿਹਤ ਦੀ ਹੈ, ਉਹ ਹੈ ਤਾਂ ਸਭ ਕੁਝ ਹੈ।
ਕਹਿੰਦੇ ਆ, ਕਹਿੰਦੇ health is wealth.
Health is wealth, yes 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 yes, okay.
ਹਾਂਜੀ, ਕਿਵੇਂ ਲੱਗਦਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਹਾਂਜੀ, ਅੱਜ ਨਵਾਂ ਸਾਲ ਹੈ, ਖੁਸ਼ੀਆਂ ਭਰਿਆ ਚੜ੍ਹਿਆ ਵਾ ਤੇ ਇਸ ਗੁਰਦੁਆਰੇ ਤੇ ਆ ਕੇ ਬਹੁਤ ਸਕੂਨ ਮਿਲਦਾ ਹੈ। ਪਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਖੁਸ਼ੀਆਂ ਦੇਵੇ। ਅਸੀਂ ਇਹੀ ਚਾਹੁੰਦੇ ਹਾਂ, ਹੇ ਪਰਮਾਤਮਾ ਹਰ ਇੱਕ ਦਾ ਭਲਾ ਕਰੀ। ਤੇ ਅੱਜ ਅਸੀਂ ਗੁਰਦੁਆਰੇ ਮੈਂ ਆਈ ਹਾਂ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਤੇ ਮਨ ਨੂੰ ਬਹੁਤ ਸਕੂਨ ਹੈ।
ਬਹੁਤ ਵਧੀਆ ਲੱਗ ਰਿਹਾ ਜੀ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾ ਕੇ। ਨਵੇਂ ਸਾਲ ਦੀ ਸ਼ੁਰੂਆਤ ਸਤਿਗੁਰ ਦੇ ਚਰਨਾਂ ਤੋਂ ਹੋਈ ਹੈ, ਸਤਿਗੁਰ ਦੇ ਦਰਸ਼ਨਾਂ ਤੋਂ ਹੋਈ ਹੈ। ਉਮੀਦ ਕਰਦਾ ਕਿ ਸਤਿਗੁਰ ਜ਼ਰੂਰ ਕਿਰਪਾ ਕਰਨਗੇ ਔਰ ਆਪਣੀ ਨਾਮ ਬਾਣੀ ਦਾ ਬਲ ਬਖਸ਼ਣਗੇ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਨਵਾਂ ਸਾਲ ਆ, ਸਤਿਗੁਰ ਕਿਰਪਾ ਕਰਨ, ਨਾਮ ਬਾਣੀ ਦੀ ਦਾਤ ਬਖਸ਼ਣ, ਬਸ ਆਪਦੇ ਚਰਨਾਂ ਨਾਲ ਜੋੜ ਕੇ ਰੱਖਣ ਸਾਰੀ ਸੰਗਤ ਨੂੰ ਜੀ।
ਸੰਗਤਾਂ 'ਚ ਬਹੁਤ ਵੱਡਾ ਉਤਸ਼ਾਹ ਹੈ। ਕੱਲ੍ਹ ਰਾਤ ਤੋਂ ਹੀ ਸੰਗਤਾਂ ਦਾ ਬੇਹਿਸਾਬ ਰਾਤ ਦੇ ਕੀਰਤਨ ਦਰਬਾਰ ਦੇ ਵਿੱਚ ਹਾਜ਼ਰੀਆਂ, ਸੰਗਤਾਂ ਰਾਤ ਦੇ ਵੀ ਸਾਰੀ ਸੰਗਤ ਨੇ, ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਜਿਹੜਾ ਨਵਾਂ ਸਾਲ ਹੈ 2024 ਦੀ ਜਿਹੜੀ ਆਮਦ ਹੈ ਅਸਥਾਨ ਦੇ ਵਿੱਚ ਕੀਤੀ ਹੈ। ਭਾਈ ਜੋਗਿੰਦਰ ਸਿੰਘ ਰਿਆੜ ਉਹਨਾਂ ਨੇ ਲਾਈਵ ਇੱਥੇ ਕੀਰਤਨ ਕੀਤਾ, ਪੰਥ ਦੇ ਬਹੁਤ ਪ੍ਰਸਿੱਧ ਕੀਰਤਨੀ ਹੈ। ਸੋ ਸੰਗਤਾਂ ਦਾ ਬੇਹਿਸਾਬ ਅੱਜ ਸਵੇਰ ਤੋਂ ਸਰਗੀ ਵੇਲੇ ਤੋਂ, ਅੰਮ੍ਰਿਤ ਵੇਲੇ ਤੋਂ ਸੰਗਤਾਂ ਦਾ ਗੁਰੂ ਘਰ ਨਤਮਸਤਕ ਹੋ ਰਹੀਆਂ ਨੇ।
ਅੱਜ 2024 ਸਨ ਚੱਲਿਆ, ਸਵੇਰ ਤੋਂ ਗੁਰਦੁਆਰਾ ਸਾਹਿਬ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੀ ਮੇਰੇ ਵੱਲੋਂ, ਸਾਰੀ ਮੈਨੇਜਿੰਗ ਕਮੇਟੀ ਵੱਲੋਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਨਵੇਂ ਸਾਲ ਦੀ। ਤਾਂ ਸੰਗਤਾਂ ਦਾ ਸਵੇਰ ਤੋਂ ਹੀ ਬਹੁਤ ਹੈ, ਲੰਗਰ ਸਾਰਾ ਦਿਨ ਚੱਲੇਗਾ, ਰਾਤ ਤੱਕ ਚੱਲੇਗਾ। ਪੱਕੀ ਦੁੱਧ ਹੋਰ ਲੰਗਰ ਸਾਰੇ ਤਿਆਰ ਨੇ ਸੰਗਤਾਂ ਲਈ। ਸੰਗਤਾਂ ਦਾ ਬੜਾ ਸਹਿਯੋਗ ਹੈ ਕਿ ਸਾਨੂੰ ਬਹੁਤ ਪਿਆਰ ਕਰਦੇ ਨੇ। ਅਸੀਂ ਬਹੁਤ ਬਹੁਤ ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ।